ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ। ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕੱਲ ਬਾਈ ਜੂਨ ਨੂੰ kabaddi tournament ਕਰਵਾਏ ਗਏ ਸਨ ਤੇ ਯੂ ਐਸ ਏ ਤੇ ਇੰਗਲੈਂਡ ਤੇ ਪੰਜਾਬ ਦੇ kabaddi ਕੱਪਾਂ ਤੋਂ ਕੌਣ ਬੈਸਟ ਰੇਡਰ ਤੇ ਜਾਫੀ ਬਣੇਗਾ, ਤੇ ਪੂਰੀ ਵੀਡੀਓ ਦੇਖੋ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਦਿਓ ਕੇ ਭੈਣੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਫਰੰਦੀਪੁਰ ਤੇ ਭਾਈ ਲੱਧੂ ਦੀਆਂ ਟੀਮਾਂ ਦੇ ਵਿਚਕਾਰ ਸੌ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਭਾਈ ਲੱਧੂ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ U S A kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਾਈਨਲ ਮੈਚ ਹੋਇਆ ਸੀ ਪੰਜਾਬ ਕਿੰਗਸ ਤੇ ਬਾਬਾ ਸੰਘਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਾਬਾ ਸੰਘਾ ਦੀ ਟੀਮ ਸੈਕੰਡ ਰਹੀ ਤੇ ਪੰਜਾਬ ਕਿੰਗਸ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਜੱਗਾ ਰੰਧਾਵਾ, ਦਸ ਕਬੱਡੀਆਂ ਪਾ ਕੇ ਦਸ ਨੰਬਰ ਲਏ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕੱਦੂ ਰਸੂਲਪੁਰ ਵਾਲਾ, ਛੇ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਚੀਮਾ ਬਾਠ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਸੋਨੇ ਦੇ ਕੈਂਠੇ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਚੀਮਾ ਖੁੱਡੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਚੀਮਾ ਖੁੱਡੀ ਫਸਟ ਤੇ ਖਡੂਰ ਸਾਹਿਬ ਦੀ ਟੀਮ ਸੈਕੰਡ ਰਹੀ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੁਖਮਨ ਬਿਆਸ ਵਾਲਾ, ਪੰਦਰਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਬੱਲਾ ਕਠਿਆਲੇ ਵਾਲਾ, ਨੌਂ ਟੱਚ ਲੈ ਕੇ ਪੰਜ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਸਲੇਮਪੁਰ ਮਸੰਦਾ ਜਲੰਧਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਪੋਜੇ ਵਾਲਾ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਬੇ ਆਫ ਪਲਾਂਟੀ ਨਿਊਜ਼ੀਲੈਂਡ ਫਸਟ ਤੇ ਪੋਜੇ ਵਾਲਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਨਿੱਕਾ ਨਦੌਰ ਵਾਲਾ, ਸਤਾਈ ਕਬੱਡੀਆਂ ਪਾ ਕੇ ਸਤਾਈ ਨੰਬਰ ਲੈਤੇ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੁਰਦੀਪ ਮਾਧੋਪੁਰੀਆ ਤੇ ਰੱਜੀ ਭੁੱਲਣ ਵਾਲਾ, ਦੋਨਾਂ ਨੇ ਦਸ ਦਾ ਟੱਚ ਲੈ ਕੇ ਤਿੰਨ ਤਿੰਨ ਜੱਫੇ ਲਾਏ। ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ ਤੇ ਮੁੰਡੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇ ਨੇ। ਅੱਗੇ ਗੱਲ ਕਰਦੇ ਹਾਂ England Kabaddi ਕੱਪ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਾਈਨਲ ਮੈਚ ਹੋਇਆ ਸੀ ਸਲੋ ਇੱਕ ਨਾਮ ਤੇ ਗ੍ਰੇਵਜ਼ੈਂਡ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਗ੍ਰੇਵਜ਼ੈਂਡ ਦੀ ਟੀਮ ਫਸਟ ਰਹੀ ਤੇ ਸਲੋ ਇੱਕ ਨਾਮ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸਾਜੀ ਸ਼ਕਰਪੁਰ ਵਾਲਾ, ਪੰਦਰਾਂ ਕਬੱਡੀਆਂ ਪਾ ਕੇ ਪੰਦਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੱਗੀ ਚੱਕ ਦੇਸਰਾਜ ਵਾਲਾ, ਨੌਂ ਟੱਚ ਲੈ ਕੇ ਛੇ ਜੱਫੇ ਲਾਏ। ਤੇ ਇੱਥੇ ਬੈਸਟ ਰੇਡਰ ਤੇ ਜਾਫੀ ਦੇ ਲਈ ਕੱਪ ਦਿੱਤੇ ਗਏ ਸਨ। ਤੇ ਹਾਂਜੀ, ਇਹ ਸੀ ਕੱਲ੍ਹ ਦੇ kabaddi ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।